ਸਾਡੀ ਬਾਈ ਭਤੀਜੀ ਜੈਸਮੀਨ ਦਾ ਵਿਆਹ ਹੈ ਤੇ ਉਲਝਮ ਗੁਲਮ ਸੁਲਝਮ ਉਲਝਮ ਪੁਲਝਮ ਪੁਲਝਮ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗ ਰਹੀ ਹੈਗੀ ਵੀ ਕਿਆ ਬਣਦਾ ਜਾ ਰਿਹਾ। ਰਾਤ ਵੀ ਇੱਕ ਵੀਰ ਦਾ ਟੈਲੀਫੋਨ ਆਇਆ ਮੈਨੂੰ, ਉਹ ਵੀਰ ਨੇ ਬਹੁਤ ਗੌਰ ਨਾਲ ਵੀਡੀਓ ਦੇਖੀ, ਮੈਨੂੰ ਪੁੱਛਣ ਲੱਗਾ, ਕੁਐਸਚਨ ਕਰਨ ਲੱਗਾ। ਮੈਂ ਕਿਹਾ ਵੀਰੇ ਆਹ ਨੰਬਰ ਹੈ, ਤੂੰ ਉਹਨਾਂ ਨੂੰ ਆਪੇ ਫੋਨ ਕਰਕੇ ਪੁੱਛ ਲੈ, ਮੈਂ ਮੈਨੂੰ ਕਾਹਨੂੰ ਫੋਨ ਕਰਕੇ ਕਰਦਾ ਯਾਰ, ਹੈਰਾਨ ਆ ਮੈਂ ਤਾਂ ਲੋਕਾਂ ਦੇ। ਤੇ ਤਿਆਰੀਆਂ ਚੱਲ ਰਹੀਆਂ ਭਾਈ ਵਿਆਹ ਦੀਆਂ ਪੂਰੇ ਜੋਰਾਂ ਸ਼ੋਰਾਂ ਨਾਲ। ਮੈਂ ਕੱਲ੍ਹ ਗਿਆ ਸੀ ਤੇ ਭਾਬੀ ਕਹਿ ਰਹੀ ਸੀ ਕੁੜੀ ਦਾ ਚਾਚਾ ਆ ਗਿਆ, ਕੁੜੀ ਦਾ ਚਾਚਾ ਆ ਗਿਆ, ਤੇ ਸ਼ਾਇਦ ਤੁਸੀਂ ਅਹ, ਪਤਾ ਨਹੀਂ ਮੇਰਾ ਸੀਨ ਕੱਟਿਆ ਵਿੱਚ ਪਾਇਆ ਹੋਣਾ, ਪਤਾ ਨਹੀਂ ਨਹੀਂ। ਤੇ ਚਾਚਾ ਆਉਂਦਾ ਨਹੀਂ, ਮੈਂ ਕਿਹਾ ਭਾਈ ਚਾਚਾ ਬਿਜੀ ਆਪਣੇ ਘਰ ਦੇ ਕੰਮਾਂ ਦੇ ਵਿੱਚ, ਚਾਚਾ ਘਰ ਬਣਾ ਰਿਹਾ। ਆ ਵੀ ਰਾਜੂ,
ਆਓ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੀ।
ਹਾਂ।
ਹੋਰ ਜੀ?
ਐਂ ਕਰ,
ਕਣਕ ਮਰੇ ਪਹੁੰਚ ਚੱਲੀ ਆ।
ਕਣਕ ਚ ਰੇਹ ਪਾਉਣਾ, ਇੱਕ ਟੋਟਾ ਇੱਧਰ ਸੁੱਟ ਦੇ,
ਲੈ ਲਓ, ਤੁਹਾਡਾ ਹੀ ਆ।
ਉਧਰ ਦੋ ਬਟਾ ਦੋ ਬਟਾ ਇੱਕ ਕਰ ਦੇ, ਇੱਧਰ ਇੱਕ ਬਟਾ ਇੱਕ ਹੀ ਕਰ ਦੇ।
ਹਾਂਜੀ। ਠੀਕ ਹੈ ਜੀ, ਕਰ ਦਾਂਗੇ, ਕੋਈ ਨਹੀਂ ਜੀ।
ਠੀਕ ਹੈ ਜੀ। ਹੂੰ, ਠੀਕ ਨਹੀਂ ਤੈਨੇ
ਹੋਰ
ਦਿਹਾੜੀ ਦੂੜੀ ਦੇ ਦੇ ਬੰਦਾ
ਕੀ ਕਰਨਾ ਤੁਸੀਂ?
ਘਰਾਂ ਯਾਰ, ਸਾਨੂੰ ਬੰਦੇ ਦੂਰ ਤੇ ਚੱਕਣੇ ਪੈਂਦੇ, ਦੂਰ ਛੱਡਣੇ ਪੈਂਦੇ ਯਾਰ, ਆਹ ਟਾਈਮ ਖਰਾਬ ਹੁੰਦਾ ਸਾਡਾ।
ਅੱਛਾ। ਬਾ ਖੜ ਜੋ, ਕੱਲ ਦਾ ਦਿਨ, ਅੱਜ ਦਾ ਦਿਨ ਖੜ ਜੋ, ਅੱਜ ਕੰਮ ਉਧਰ ਖਤਮ ਹੋ ਜਾਣਾ।
ਅੱਛਾ।
ਫਿਰ ਮੈਂ ਦੇਖਦਾ, ਮੈਂ ਲਾ ਦੂੰਗਾ ਇੱਕ ਜਣਾ ਨੂੰ, ਦੋ ਜਣਿਆਂ ਨੂੰ।
ਮੇਰੇ ਹੈਗੀਆਂ ਤਿੰਨ ਤਿੰਨ ਕੁ ਦਿਹਾੜੀ ਦਾ ਕੰਮ ਹੈਗਾ, ਜਿਹੜਾ ਬਰੀਕੀ ਥੋੜ੍ਹਾ ਜਿਹਾ ਕੰਮ ਕਰਨੇ ਵਾਲਾ, ਰੇਤਾ ਰੂਤਾ ਖੜਾਉਣੇ ਵਾਲਾ।
ਅੱਛਾ ਜੀ। ਉਹਨੇ
ਤੇ ਉਹ ਤਾਂ ਦੂਜੇ ਕੱਲ੍ਹ ਮੀਆਂ ਬੀਬੀ ਆਏ ਹੋਏ ਤੇ ਆ ਉਹਦੇ ਵਾਲੇ ਗੰਗਾ ਵਾਲਾ, ਉਹਦਾ ਆਪਾਂ ਜਿੰਨੇ ਕੁ ਵੱਜਦੇ ਉਨੇ ਕੁ ਵਜਾ ਸਕਦੇ ਆ।
ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ।
ਉਹ ਐ ਉਹ ਆਪਣੇ ਆਪ ਦਿਮਾਗ ਤੇ ਕੰਮ ਨਹੀਂ ਲੈਂਦੇ, ਫੜਦੇ ਹੈਗੇ।
ਹੂੰ, ਕੋਈ ਨਹੀਂ ਜੀ, ਕਰ ਲੈਂਦੇ ਹਾਂ।
ਹੂੰ, ਅੱਜ ਮੈਨੂੰ ਲੱਗਦਾ ਆਏ ਨਹੀਂ ਹੈਗੇ ਉਹ, ਉਹ ਸਿਰਫ ਪੈਸੇ ਲੈਣੇ ਆਏ ਤੇ ਮੇਰੇ ਕੋਲ। ਉਹਨਾਂ ਦੇ ਚਾਰ ਛੇ ਦਿਹਾੜੀ ਬਣ ਗਈਆਂ ਤੀਆਂ, ਤੇ ਨਾਲੇ ਦਿਹਾੜੀ ਲਾਇਆ ਨਾਲੇ ਪੈਸੇ ਲੈ ਆਉਂਦੇ ਆ।
ਅੱਛਾ। ਹਾਂਜੀ। ਠੀਕ।
ਮੈਂ ਕਿਹਾ ਚੱਲ ਤੁਸੀਂ ਭਾਈ ਚੱਕੋ, ਕੱਲ ਕਰੋ ਤੁਸੀਂ ਕੰਮ ਆਪਣਾ ਭਾਈ, ਤੁਸੀਂ ਨਾ ਖੜੋ, ਥੋੜੀ ਤਾਂ ਦਿਹਾੜੀ ਪੈਂਦੀ ਹੋਣੀ ਆ।
ਠੀਕ ਹੈ। ਕਰ ਲਾਂਗੇ।
ਤੇ ਸਰਨੇ ਚਾਚੇ ਨੇ ਐ ਖੜ ਜਾਣਾ, ਕੰਮ ਨਹੀਂ ਕਰਿਆ ਹੈਗਾ ਭਰਾਵਾ।
ਨਾ, ਉਹ ਨਹੀਂ ਕੁਝ ਕਰਦਾ ਜੀ ਹੁਣ।
ਹਾਂ।
ਹੁਣ ਉਹਦਾ ਵੀ ਬਸ ਹੋਇਆ ਪਿਆ।
ਅੱਛਾ।
ਹਾਂਜੀ, ਉਹ ਹੁਣ ਬੰਦੇ ਬੜੇ ਆ ਜੀ, ਜੋ ਮਰਜ਼ੀ ਕਰੀ ਜਾਵੇ।
ਅੱਛਾ।
ਉਹ ਫਰਮਾ ਦਿੰਦੇ ਆ ਵੀ ਐਂ ਕਰਨਾ ਬਸ।
ਆਏਗਾ ਨਾ ਆਏਗਾ ਨਾ ਵਾਏਗਾ ਨਾ ਵਾਏਗਾ ਨਾ। ਹਾਂ, ਬਹੁਤ ਤੇਜ਼ ਆ ਭਾਈ ਰਾਜੂ ਭਾਈ ਆ ਇਹ। ਜੇ ਤਾਂ ਸਰਦਾਰ ਆ ਗਿਆ ਫਿਰ ਤਾਂ ਨੇ ਕੰਮ ਕਰ ਨਹੀਂ, ਸਾਲਾ ਬੈਠਾ ਰਹਿੰਦਾ। ਕੱਲ ਆਪਣੇ ਦਿਹਾੜੀ ਲੱਗੇ ਹੋਏ ਤੇ ਉਹਨਾਂ ਨੇ ਯਾਰ ਕੰਮ ਮੀਆਂ ਬੀਬੀ ਨੇ ਨਾ, ਚਲੋ ਫਿਰ ਵੀ ਜਿੰਨਾ ਕੁ ਹੈ ਤਾਂ ਕਰ ਲਿਆ। ਅੱਜ ਸ਼ਾਇਦ ਜੇ ਤਾਂ ਆ ਗਏ ਤਾਂ ਠੀਕ ਹੈ, ਮੈਂ ਰੇਤਾ ਸਿੱਧਾ ਸਿੱਧਾ ਜਿਹਾ ਕਰਾਉਣਾ। ਤੇ ਹਾਂ ਭਾਈ, ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ, ਧੰਨਵਾਦ ਜੀ ਤੁਹਾਡਾ। ਮੇਰਾ ਆਪਣੀ ਸੀਰੀਜ਼ ਚੱਲ ਰਹੀ ਹੈ ਜੈਸਮੀਨ ਦੇ ਵਿਆਹ ਵਾਲੀ। ਅੱਜ ਤਾਂ ਮੈਂ ਕੋਈ ਉਹਨਾਂ ਦੀ ਵੀਡੀਓ ਦੇਖੀ ਨਹੀਂ ਹੈਗੀ, ਤੇ ਨਹੀਂ ਤਾਂ ਫਿਰ ਆਪਾਂ ਕੋਈ ਨਾ ਕੋਈ ਮੁੱਦੇ ਪਰ ਗੱਲਬਾਤ ਕਰਦੇ। ਬਸ ਹੁਣ ਤਾਂ ਇੱਕੋ ਦੁਆ ਕਰ ਰਿਹਾ ਰੱਬ ਅੱਗੇ ਵੀ ਵਿਆਹ ਵਾਲੇ ਦਿਨ ਤੁਸੀਂ ਮੇਰਾ ਵੀਰ ਸਾਰੇ, ਜਦੋਂ ਕਹਿੰਦੇ ਸਾਰੇ ਮਿਲ ਕੇ ਦੁਆ ਕਰ, ਤੁਸੀਂ ਮੇਰਾ ਵੀਰ ਦੁਆ ਕਰਿਓ ਵੀ ਵਿਆਹ ਵਾਲੇ ਦਿਨ ਮੌਸਮ ਸਾਫ਼ ਰਹੇ। ਇਹ ਕਰਿਓ ਮੇਰਾ ਵੀਰ, ਸੁੱਖੀ ਸਾਂਦੀ ਰਿਸ਼ਤੇਦਾਰਾਂ ਨੇ ਵੀ ਆਉਣਾ, ਅਸੀਂ ਵੀ ਆਉਣਾ, ਨਹੀਂ ਸਾਡੇ ਪਰ ਦਬਾਅ ਬਹੁਤ ਜ਼ਿਆਦਾ ਪੈ ਜਾਣਾ ਫਿਰ।
ਇਹ ਮਾੜੀ ਦੁਆ ਕਰੋ ਸਾਰੇ ਮਿਲ ਕੇ ਮੌਸਮ ਸਾਫ਼ ਰਹੇ ਬਸ, ਬਾਕੀ ਫਿਰ ਤਾਂ ਬੱਲੇ ਬੱਲੇ ਹੋ ਜਾਣੀ ਫਿਰ ਤਾਂ ਸਾਡੀ। ਨਹੀਂ ਤਾਂ ਫਿਰ ਭਾਈ ਜੇ ਇੱਕ ਵਾਰੀ ਹੋ ਲਿਆ, ਪ- ਪਤਾ ਨਹੀਂ ਕਿਹਦਾ ਦੱਸਦਾ ਸੀ, ਇੱਕ ਬੰਦੇ ਨਾਲ ਮੇਰੀ ਗੱਲਬਾਤ ਚੱਲਦੀ ਸੀ, ਉਹ ਕਹਿੰਦਾ ਸੀ, ਕਹਿੰਦਾ ਮੈਂ ਲਾ ਲਏ ਬਈ ਕੰਨਾਂ ਨੂੰ ਹੱਥ। ਉਹ ਕਹਿੰਦਾ ਦੂਜੀ ਕੁੜੀ ਦਾ ਵਿਆਹ ਕਰਨਾ ਸੀ ਮੈਂ, ਫਿਰ ਮੈਂ ਕਹਿੰਦਾ ਪੈਲਸੇ ਕਰਿਆ, ਕਹਿੰਦਾ ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ, ਬੁਰਾ ਹਾਲ ਆ। ਇਹ ਮੈਂ ਹੁਣ ਦੁਆ ਕਰਦਾ ਇੱਥੇ ਵੀਰੇ ਮੌਸਮ ਸਾਫ਼ ਰਹੇ, ਰੱਬ ਅੱਗੇ ਦੁਆ ਕਰ, ਤੁਸੀਂ ਵੀਰੇ ਸਾਰੇ ਮਿਲ ਕੇ ਕਿਹੋ ਵੀ ਬਰਸਾਤ ਨਾ ਪਵੇ। ਤੇ ਬਾਕੀ ਇੱਕ ਬੰਦਾ ਚ ਗੱਲਬਾਤ ਚੱਲ ਰਹੀ ਮੇਰੀ ਹੁਣ, ਬੰਦੇ ਨੇ ਮੋਟਰ ਪਰ ਆ ਜਾਣਾ। ਇੱਕ ਬੰਦੇ ਨੇ ਕਮੈਂਟ ਕਰਿਆ ਤਾਂ ਕਹਿੰਦਾ ਗੁੱਜਰ ਬਾਈ ਕਰਕੇ ਤੇਰੇ ਵਿਊ ਘੱਟ ਗਏ। ਉਹ ਯਾਰ ਵਿਊ ਪਿੱਛੇ ਤਾਂ ਆਪਾਂ ਕਦੇ ਚੈਨਲ ਬਣਾਏ ਨਹੀਂ। ਹਾਂ, ਆਹ ਜਿਹੜਾ ਆਪਾਂ ਨੇ ਚੈਨਲ ਬਣਾਇਆ ਹੋਇਆ ਬਾਈ ਇਹ mahal vlog, ਇਹ ਸਿਰਫ ਆਪਾਂ ਨੇ ਲਾਈਵ ਵਾਸਤੇ, ਦਿਲ ਦੀ ਭੜਾਸ ਕੱਢਣ ਵਾਸਤੇ ਚੈਨਲ ਬਣਾਇਆ ਹੋਇਆ ਹੈ। ਇਹਦੇ ਪਰ ਭੜਾਸ ਕੱਢਦੇ ਹੁੰਦੇ ਆਪਾਂ, ਜੋ ਦਿਲ ਦੇ ਵਿੱਚ ਗੱਲਾਂ ਆ ਜਾਂਦੀਆਂ ਜਿਹੜੀਆਂ ਆਪਾਂ ਸ- ਆਹਮੋ ਸਾਹਮਣੇ ਕਰਦੇ ਹੁੰਦੇ ਗੱਲਾਂ। ਤੇ ਬਾਕੀ ਫਿਰ ਬਾਈ ਮੈਂ ਤੁਹਾਡੇ ਕਮੈਂਟ ਪੜ੍ਹਦਾ, ਕਮੈਂਟਾਂ ਵਿੱਚੋਂ ਕੋਈ ਨਾ ਕੋਈ ਫਿਰ ਆਪਾਂ ਗੱਲ ਚੱਕਦੇ ਹੁੰਦੇ ਆ। ਕਈ ਵਿੱਚ ਮੈਨੂੰ ਵੀ ਗਾਲਾਂ ਕੱਢੀ ਜਾਂਦੇ, ਚਲੋ ਕੱਢ ਲਓ ਭਾਈ, ਤੁਹਾਡਾ ਜ਼ੋਰ ਚੱਲਦਾ ਕੱਢ ਲਓ, ਜੇ ਤੁਹਾਡਾ ਦਿਲ ਕਰਦਾ ਭਾਈ ਕੱਢੋ। ਤੇ ਹੁਣ ਕੌਣ ਕੌਣ ਤੇ ਰਾਤ ਨੇ ਅੱਜ ਦਾ ਕਿਆ ਪਲਾਨ ਆ ਫਿਰ?
ਵਿਆਹ ਏ।
ਪਲਾਨ ਕਿਆ, ਮੋਟਰ ਪਰ ਆਉਣਾ ਕਿ ਵਿਆਹ ਜਾਣਾ?
ਦੇਖ ਲੈਂਦੇ ਆ ਤਾਂ।
ਹਾਂ, ਇਹ ਫਿਰ ਦੇਖ ਕੇ ਦੱਸੋ ਮੈਨੂੰ ਵੀ ਕਿਆ ਪਲਾਨ ਆ, ਫਿਰ ਉੱਦਾਂ ਦਾ ਆਪਾਂ ਪਲਾਨ ਕਰੀਏ। ਪੀਣੀ ਤਾਂ ਬਾਈ ਤੁਸੀਂ ਦਾਰੂ ਹੈ ਆ।
ਦਾਰੂ ਨਹੀਂ ਪੀਣੀ।
ਹਾਂ, ਹੂੰ
ਸਿਰਫ ਕੋਕ ਤੇ ਦਾਲ ਰੋਟੀ।
ਉਹ ਆਪਾਂ ਘਰਾਂ ਹੀ ਪੀ ਲੈਣੀ, ਘਰਾਂ ਹੀ ਪੀ ਲੈਣੀ।
ਉਹ ਯਾਰ ਦੋਸਤ ਇਕੱਠੇ ਹੋਣਗੇ ਨਾ, ਉਹ ਗੱਲ ਤਾਂ ਮੇਲ ਦੀ ਹੁੰਦੀ ਆ।
ਅੱਛਾ, ਰਾਤ ਮੈਂ ਕਰਦਾ ਸੀ ਗੱਲ ਮੈਡਮ ਜੀ ਨੂੰ, ਕਹੀ ਗੱਲ ਮੈਂ ਕਿ ਤੁਸੀਂ ਕਦੋਂ ਨਹੀਂ ਇਕੱਠੇ ਹੁੰਦੇ ਹੈਗੇ। ਮੈਂ ਕਦਣ ਇਕੱਠੇ ਹੋਣ ਤਾਂ ਕਾਫੀ ਦਿਨ ਹੋ ਗਏ ਆਪਾਂ ਇਕੱਠੇ ਬੈਠੇ ਨੂੰ, ਪੜਾਸਾਂ ਕੱਢੇ ਨਹੀਂ, ਕ੍ਰਿਕਟ ਦੀਆਂ ਗੱਲਾਂ ਕੀਤੀਆਂ ਨਹੀਂ ਹੈਗੀਆਂ ਅਸੀਂ। ਬਸ ਜਦੋਂ ਇਕੱਠੇ ਬੈਠਦੇ ਆ ਕੋਈ ਇੱਕ ਟੌਪਿਕ ਚੱਲ ਪੈਂਦਾ, ਫਿਰ ਕਹਿ ਕੇ ਬੰਦ ਕਰ ਯਾਰ ਹੋਰ ਟੌਪਿਕ ਛੇੜੋ ਹੁਣ ਕੋਈ। ਉਹ ਟੌਪਿਕ ਦੀ ਮਾਂ ਭੈਣ ਇੱਕ ਕਰ ਦਿੰਦੇ ਸਾਰੇ ਜਣੇ। ਫਿਰ ਫਿਰ ਜਦੋਂ ਇੱਕ ਬੰਦਾ ਬੋਲਣ ਲੱਗਦਾ ਉਹ ਹਟਦੇ ਕਿਸੇ ਸੁਣਦੇ ਹੀ ਨਹੀਂ। ਫਿਰ ਇਹ ਤੰਨਾ ਕਿਤੇ ਜੇ ਵਿੱਚ ਸਟਾਰਟ ਹੋ ਜਾਵੇ ਫਿਰ ਇਹ ਬੰਦਾ ਚੋਕਣਾ ਬਹੁਤ ਔਖਾ। ਇਹ ਫਿਰ ਮੁੱਦੇ ਐਸੇ ਲਿਆਉਂਦਾ ਅੱਗੇ, ਅਨ ਅਨਲਿਸਟਡ ਸੌਦੇ ਜਿਹੜੇ ਹੁੰਦੇ ਵੀ ਅਣਦੇਖੇ। ਮੈਂ ਕਿਹਾ ਹੁਣ ਤਾਂ ਪ੍ਰੈਕਟਿਸ ਛੱਡ ਦੇ ਇਹਨੂੰ। ਮੈਂ ਕਿਹਾ ਤੰਨੇ ਨੂੰ, ਕਹਿੰਦਾ ਮੈਂ ਇੱਕ ਖੋਜ ਕਰੀ। ਮੈਂ ਕਿਹੜੀ ਖੋਜ ਕਰੀ? ਕਹਿੰਦਾ ਵੀ ਭੱਜੀ ਜਾਂਦੇ ਭੱਜੀ ਜਾਂਦੇ ਭੱਜੀ ਜਾਂਦੇ ਆ, ਕਹਿੰਦਾ ਘੋੜਾ ਭੱਜ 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 ਕੇ ਉਹਦੀ ਵੀਹ ਕੁ ਸਾਲ ਰਹਿ ਜਾਂਦੀ ਆ, ਕਹਿੰਦਾ ਵੀਹ ਸਾਲ ਬਾਅਦ ਕਹਿੰਦਾ ਮਰ ਜਾਂਦੇ। ਇਹੋ ਜਿਹੀਆਂ ਗੱਲਾਂ ਕਰਦਾ ਦੱਸ।
ਹੂੰ।
ਤੇ ਕੁੱਤਾ ਕਹਿੰਦਾ ਦੇਖੋ ਕਿੰਨਾ ਸਾਰਾ ਦਿਨ ਭੱਜੀ। ਮੈਂ ਆਪਣੇ ਜਦ ਇਹਨੇ ਕੁੱਤੇ ਪਰ ਗੱਲ ਕਰੀ, ਮੈਨੂੰ ਆਪਣੇ ਉਹਦੇ ਪਰ ਆਇਆ ਕਾਲੂ ਪਰ। ਕਾਲੂ ਮੈਂ ਤਾਂ ਹੀ ਨਹੀਂ ਲੈ ਕੇ ਆਇਆ ਫਿਰ ਮੈਂ, ਉਹ ਬੜਾ ਭੱਜਦਾ ਮੇਰੇ ਮੋਟਰਸਾਈਕਲ ਦੇ ਪਿੱਛੇ ਪਿੱਛੇ, ਉਹਦੀ ਏਜ ਘੱਟ ਜਾਣੀ।
ਹੂੰ ਹੂੰ
ਠੀਕ ਹੈ। ਦੇ ਫਿਰ ਕਹਿੰਦਾ ਦੂਜੀ, ਕਹਿੰਦਾ ਇੱਕ ਅਗਜਰ ਅਗਜਰ ਸੱਪ ਹੁੰਦਾ, ਉਹ ਕਹਿੰਦਾ ਮਸਤੀ ਐਂ ਬੈਠਾ ਰਹਿੰਦਾ, ਕਹਿੰਦਾ ਕਿੰਨੇ ਸਾਲ ਜਿਉਂਦਾ ਉਹ। ਕਹਿਣ ਦਾ ਤੇਰਾ ਭਾਵ ਹੈ ਵੀ ਐਕਸਰਸਾਈਜ਼ ਪ੍ਰੈਕਟਿਸ ਛੱਡਦੀ ਹੈ। ਗੱਲ ਸੋਚ ਸੋਚ ਵਿਚਾਰਨ ਵਾਲੀ ਗੱਲ ਤੰਨੇ, ਗੱਲ ਮੁੱਦਾ ਇਹ ਵੀ ਜੇ ਬੰਦਾ ਕਿੰਨਾ ਭੱਜੀ ਜਾਂਦਾ ਭੱਜੀ ਜਾਂਦਾ ਭੱਜੀ ਜਾਂਦਾ ਭੱਜੀ ਜਾਂਦਾ ਭੱਜੀ ਜਾਂਦਾ, ਤਾਂ ਹੀ ਹੁਣ ਆਪਾਂ ਨੱਠ ਭੱਜ ਕਿੰਨੀ ਪਈ ਹੋਈ ਆ, ਤਾਂ ਹੀ ਹੁਣ ਸੱਠ ਪਲੱਸ ਹੋ ਨਹੀਂ ਰਹੇ ਹੈਗੇ।
ਹੂੰ। ਜਿੰਨੇ ਵੀ ਦੌੜਨੇ ਵਾਲੇ ਆ ਉਹ ਰੇਸ ਲਾਉਂਦੇ ਜਿਹੜੇ, ਉਹਨਾਂ ਦੇ ਗੋਡੇ ਖਰਾਬ ਹੋ ਜਾਂਦੇ ਆ,
ਹਾਂ ਹਾਂ ਹਾਂ, ਗੋਡੇ ਤਾਂ ਖਰਾਬ ਹੋਏ ਜਾਂਦੇ ਆ,
ਉਹ ਮੰਜੇ 'ਤੇ ਪੈਂਦੇ ਆ ਉਹ।
ਮੰਜੇ ਭਰੇ ਪੈਂਦੇ ਆ। ਹਾਂ, ਇਹ ਮੁੱਦਾ ਸੀਰੀਅਸ ਹੈ, ਬਹੁਤ ਮੁੱਦਾ ਸੀਰੀਅਸ ਹੈ ਇਹ। ਹੁਣ ਘੋੜਾ ਵੀਹ ਸਾਲ ਕੱਢਦਾ, ਵੀਹ ਕੁ ਸਾਲ ਕੱਢਦਾ, ਕੁੱਤਾ ਦਸ ਬਾਰਾਂ ਸਾਲ ਕੱਢਦਾ।
ਹੂੰ।
ਹੁਣ ਦੱਸ ਕੁੱਤੇ ਦੀ ਮੌਤ ਮਰਨਾ ਘੋੜੇ ਦੀ ਮੌਤ ਮਰਨਾ? ਤਾਂ
ਚੁੱਪ ਕਰਕੇ ਪਏ ਰਹੋ।
ਮੈਂ ਚੁੱਪ ਕਰਕੇ ਮੰਜੇ ਪਰ ਬੈਠਾ ਹੋਣਾ। ਲੈ ਵੀ ਸਰਨਾ ਚਾਚਾ ਆ ਗਿਆ।
ਹਾਂ,
ਇਹ ਹੁਣ ਘੜੀ ਘੰਟਾ ਮੇਰੇ ਕੋਲ ਖੜੂਗਾ, ਆਪਾਂ ਸਾਈਡ ਹੋ ਜਾਂਦੇ ਆ।
ਕੁਰਸੀ ਚਲੀਏ।
ਹੈਂ, ਕੋਠੇ ਪਰ ਚੜ੍ਹ ਜਾ, ਜਾ ਚੱਲ ਚੱਲ ਕੋਠੇ ਪਰ ਚੱਲੀਏ। ਮੈਂ ਖੜਨਾ ਤਾਂ ਹੈ ਨਹੀਂ, ਸਿੱਧਾ ਉਹਨਾਂ ਕੋਲ ਜਾਣਾ ਜਿੱਥੇ ਰੇਹ ਪਾਉਣ ਗਏ ਬੰਦੇ, ਉਹਨਾਂ ਕੋਲ ਜਾਊਗਾ ਰੇਹ ਪਾਉਣ ਵਾਲਿਆਂ ਕੋਲ। ਤਾਂ ਇੱਕ ਨੰਬਰ ਫਰਾਂਸ ਕਾਹਦੇ ਲਿਖਾਇਆ ਪਿੱਛੇ
ਹੂੰ
ਯਾਰ? ਮੈਂ ਨੂੰ ਹਾਲੇ ਲੜੀਆਂ ਵੀ ਖਿਲਾਉਣੀਆਂ ਤੀਆਂ। ਆਹ ਇੱਕ ਦਿਨ ਨਾ ਤੰਨੇ ਇਹ ਚੀਜ਼ ਪਿੱਛੇ ਬੰਦਾ ਬੜਾ ਲੜਿਆ, ਜਿਹੜੇ ਪਲੱਗ ਆ ਨਾ ਆਹ, ਇੱਕ ਦਿਨ ਬੰਦਾ ਕਈ ਪਲੱਗ ਨੇ ਇਹਦੇ ਵਿੱਚ ਜਿਹੜੀਆਂ ਆਹ ਲੜੀਆਂ ਦੇ ਵਿੱਚ ਪੈ ਜਾਂਦੀਆਂ ਪਲੱਗ ਆਹ, ਇਹਦੇ ਪਿੱਛੇ ਬਹੁਤ ਲੜਿਆ।
ਹਾਂ ਹਾਂ ਓਏ
ਹਾਂ, ਪਤਾ ਨਹੀਂ ਕਿੰਨੇ ਕੁ ਦੀ ਤੀ ਹੁਣ ਉਹਦੇ ਵਿੱਚ ਤੇ ਪਤਾ ਨਹੀਂ ਕਹਿੰਦਾ ਮੈਂ ਪਹਿਲਾਂ ਇੰਨੇ ਦੀ ਲੈ ਕੇ ਗਿਆ ਤਾਂ ਹੁਣ ਤੁਸੀਂ ਇੰਨੇ ਦੀ ਦੇ ਰਹੇ ਆ। ਫਿਰ ਕਿਸੇ ਬੰਦੇ ਦੀ ਸਿਫਾਰਸ਼ ਪਵਾਈ, ਠੀਕ ਹੈ।
ਹਾਂ
ਬੰਦੇ ਨੂੰ ਦੁਕਾਨਦਾਰ ਨੂੰ ਇੰਨਾ ਗੁੱਸਾ ਚੜਿਆ, ਉਹ ਕਹਿੰਦਾ ਫ੍ਰੀ ਚ ਲੈ ਜਾ ਬਾਈ।
ਹੂੰ ਹਾਂ,
ਲੰਘ ਲੰਘ ਅੱਗੇ ਚਾਚੇ। ਹਾਂ, ਰੇਹ ਪਾਉਣ ਲੱਗੇ ਅੱਗੇ। ਉਹ ਲੰਘ ਇੱਥੇ, ਹੁਣ ਇੱਥੇ ਖੜੇ ਤੇ ਪਹਿਲਾਂ ਮੇਰੇ ਕੋਲੇ, ਉਹ ਲਾ ਕੇ ਰੇਹ ਪਾਉਣ। ਦੇਖਿਆ ਫਿਰ
ਉਹ ਖੁੱਲਾ ਹੀ ਆ।
ਇਹ ਕਿਹਨੇ ਖੁੱਲਾ ਛੱਡਤਾ ਯਾਰ? ਹੈਂ, ਤੂੰ ਤਾਂ ਨਹੀਂ ਖੁੱਲਾ ਛੱਡ ਕੇ ਗਿਆ?
ਮੈਂ ਉਹ ਤਾਂ ਉੱਪਰ ਆਈ ਨਹੀਂ ਮੈਂ।
ਲਾ ਭੈਣ ਜਿੱਥੇ ਦਾਰੂ ਪਈ ਤੀ ਇੱਥੇ ਤਾਂ ਵੀਡੀਓ ਦਿਖਾਉਣ ਲੱਗੇ ਤਾਂ ਮੈਂ ਤਾਂ ਦੇ ਲੋਕ ਲਾ ਯਾਰ, ਲੋਕ ਲਾ ਇਹਨੂੰ ਯਾਰ। ਇਹ ਕਿਹਨੇ ਖੁੱਲਾ ਛੱਡਿਆ? ਅੱਛਾ ਤੋੜੇ ਦਿੱਤਾ। ਮੈਂ ਕਹਿੰਦਾ ਯਾਰ ਇਹ ਲੋਕ ਨਹੀਂ ਲੱਗਿਆ ਹੈਗਾ ਤਾਂ ਇਹ ਇਹ ਤੋੜਿਆ ਤਾਂ ਨਹੀਂ ਹੈਗਾ, ਲੋਕ ਨਹੀਂ ਲੱਗਿਆ, ਉਹਦੇ ਵਿੱਚ ਘੁਮਾਤਾ ਤੇ ਚਾਬੀ ਲੈ ਥੱਲੇ ਤੇ ਯਾਰ।
ਹੈਂ, ਚਲ।
ਹਾਂ, ਤੇ ਏਦਾਂ ਹੀ ਲਾ ਕੇ ਨਾ ਲੋਕ ਘੁਮਾ ਕੇ ਲੰਘ ਗਿਆ ਨਾ।
ਹੂੰ।
ਲਾ ਲੋਕ ਯਾਰ ਇਹਨੂੰ ਤਾਂ।
ਗੁੱਜਰ ਬਾਈ ਦੀ ਇੱਕ ਬੋਤਲ ਪਈ ਤੇ ਇੱਥੇ ਉੱਪਰ ਰੱਖੀ ਹੋਈ ਸੀ ਮੈਂ। ਅੰਗੂਰ ਲੱਗੇ ਹੋਏ ਆ ਭਾਈ, ਅੰਗੂਰ ਤਾਂ ਹਲੇ ਖੱਟੇ ਆ। ਦੇਖਾਂ ਹੈ ਮਿੱਠਾ ਖੱਟੇ ਹੀ ਆ ਲੱਗਦੇ ਵਿੱਚ, ਮੈਨੂੰ ਲੱਗਦਾ ਇਹ ਮਿੱਠਾ ਹੋ ਗਿਆ ਹੁਣ ਆਹ ਸਾਈਡ ਵਾਲਾ। ਨਹੀਂ ਕਿਹੜਾ ਦੇਖੀਏ। ਹੂੰ ਆ ਨਿਰਾ ਜ਼ਹਿਰ ਖੱਟਾ। ਲਾਈ ਲਾਓ ਕੇ ਯਾਰ। ਇਹ ਸਮਾਨ ਅੱਜ ਮੈਂ ਘਰਾਂ ਚੱਕ ਲੈ ਜਾਣਾ ਫਿਰ। ਆ ਜਿਹੜਾ ਸਮਾਨ ਆ ਅੱਜ ਘਰਾਂ ਜਾਊਗਾ। ਲਾ ਭਾਈ ਆਪਣੀ ਪੈਲੀ ਹੈ, ਮਹਾਰਾਜ ਦੀ ਕਿਰਪਾ ਨਾਲ ਆਪਣਾ ਥੱਲੇ ਉਹ ਨਿਕਲਿਆ ਆਵੇ। ਗੋਭੀ ਸਰੋਂ ਜਿਹੜੀ ਆਪਾਂ ਨੇ ਬੀਜੀ ਹੈ, ਇਹਦੀ ਵੇਟ ਆ ਹੁਣ। ਚੱਲੀਏ ਫਿਰ। ਹੈਂ, ਪਾਣੀ ਚੱਲਦਾ ਭਲੇ, ਜੋਗੀ ਘਰਾਂ ਬੈਠੇ ਭਲੇ। ਵੈਸੇ ਤਾਂ ਲੜੀਆਂ ਖਲਵਾਵਾਂ ਯਾਰ, ਅੱਜ ਦਿਨ ਚਲਾਉਂਦਾ ਉਹਦੀ ਡਿਊਟੀ, ਇਹ ਲੜੀਆਂ ਖੋਲ ਲੈ। ਜੋ ਸੜਕ ਪੱਕੀ ਹੋ ਜਾਂਦੀ ਨਾ, ਉਹ ਉੱਥੇ ਆਪਾਂ ਨੇ ਛੋਟਾ ਢਾਬਾ ਖੋਲ ਲੈਣਾ ਤਾ ਮੱਛੀ ਫਰਾਈ ਵਾਲਾ। ਉਹ ਸੜਕ ਪੱਕੀ ਹੋਈ ਨਹੀਂ, ਕਹਿੰਦਾ ਕਹਿੰਦਾ ਪੱਕੀ ਹੋ ਜੂਗੀ, ਲਾਈਟਾਂ ਲੱਗਣੀਆਂ, ਲੱਗੀਆਂ ਤਾਂ ਹੈ ਨਹੀਂ।
ਹੌਲੀ ਹੌਲੀ ਕਰੂਗੇ।
ਚਲੋ ਆਪਾਂ ਜੀ ਲਾਈਵ ਬੰਦ ਕਰਦੇ ਹਾਂ, ਧੰਨਵਾਦ ਜੀ।